ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਹੈ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਆਪਾਂ ਵੀ ਸਾਰੇ ਠੀਕ ਠਾਕ ਆ। ਤੇ ਗਰਮੀ ਦਾ ਤੁਸੀਂ ਹਾਲ ਵੇਖਣਾ ਹੀ ਡਏ ਜੇ, ਗਰਮੀ ਬਹੁਤ ਜ਼ਿਆਦਾ ਹੋ ਗਈ ਹੈ। ਦੋ ਦਿਨ ਪਹਿਲਾਂ ਲੱਗੀ ਆ ਝੜੀ ਮੀਂਹ ਦੀ, ਉਸ ਤੋਂ ਬਾਅਦ ਦੋ ਦਿਨ ਮੌਸਮ ਠੰਡਾ ਰਿਹਾ। ਅੱਜ ਜਿਹੜਾ ਵਾ ਫਿਰ ਪੂਰੀ ਗਰਮੀ ਪੈਣ ਡਈ ਹੈ। ਤੇ ਸ਼ਾਮ ਅਸੀਂ ਇਹਨਾਂ ਨੂੰ ਲੈ ਕੇ ਚੱਲੇ, ਆਖਣ ਡੇ ਸੀ ਵੀ ਛੁੱਟੀਆਂ ਮੁੱਕਣ ਵਾਲੀਆਂ ਵਾ ਤੇ ਸਾਨੂੰ ਕਿਤੇ ਲੈ ਕੇ ਨਹੀਂ ਗਏ।
ਛਾਵੇਂ ਆ ਜਾਈਏ, ਛਾਵੇਂ ਆ ਜਾਈਏ, ਤਪ ਜਾਣਾ।
ਤੇ ਮੈਂ ਚਲੋ ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ ਜਿੱਥੇ ਤੁਹਾਨੂੰ ਵੀ ਫਾਇਦਾ ਹੋਊਗਾ, ਮੈਨੂੰ ਵੀ ਫਾਇਦਾ ਹੋਊਗਾ, ਤੇ ਤੁਹਾਨੂੰ ਵੀ ਆਣ ਕੇ ਉੱਥੇ ਜਾ ਕੇ ਸਾਰਾ ਕੁਝ ਸਾਫ਼-ਸਾਫ਼ ਨਜ਼ਰ ਆਉਣ ਲੱਗੂਗਾ। ਤੇ ਬਾਕੀ ਚੱਲਦੇ ਆਂ, ਦੇਖਦੇ ਆਂ ਵੀ ਜਾਣਾ ਕਿੱਥੇ ਆ। ਨਿਆਣਿਆਂ ਨੂੰ ਮਾੜਾ ਮਾੜਾ ਹਿੰਟ ਤੇ ਹੈਗਾ ਵਾ, ਪਰ ਪੂਰਾ ਨਹੀਂ ਹੈਗਾ। ਇਹਨਾਂ ਨੂੰ ਇਹੋ ਗੱਲ ਦੱਸਿਆ ਵਾ ਵੀ ਤੁਹਾਨੂੰ ਕਿਤੇ ਸਪੈਸ਼ਲ ਜਗ੍ਹਾ ਤੇ ਲੈ ਕੇ ਚੱਲੇ ਆ। ਬਾਕੀ ਚੱਲਦੇ ਆਂ, ਚੱਲ ਕੇ ਤੁਹਾਨੂੰ ਵੀ ਪਤਾ ਲੱਗ ਜਾਣਾ ਵੀ ਤੁਹਾਨੂੰ ਲੈ ਕੇ ਕਿੱਥੇ ਚੱਲੇ ਹਾਂ। ਜਿੰਦਰੇ ਵੱਜ ਗਏ ਤੇ ਗਰਮੀ
ਗਰਮੀ ਬਹੁਤ ਜ਼ਿਆਦਾ ਅੱਜ। ਦੋ ਚਾਰ ਦਿਨ ਹੋ ਗਏ ਸਗੋਂ ਮੌਸਮ ਠੰਡਾ ਰਿਹਾ ਆ, ਤਾਂ ਅੱਜ ਪੂਰਾ ਗਰਮੀ ਵੱਟ ਕੱਢਣ ਦੀ ਹੈ।
ਹਾਂ ਚਲੋ। ਤੇ ਇਹ ਪੁੱਛਦੇ ਵੀ ਕੌਣ ਆਇਆ ਵਾ ਬੱਚਾ। ਇਹ ਬੱਚਾ ਹੈਗਾ ਜੀ Jeetan ਦਾ ਭਤੀਜਾ।
ਜਾ
ਮੰਨਤ ਗੱਡੀ ਦੀ ਨਾਲ ਲੱਗਣ ਦੀ ਬਾਰੀ,
ਇਹ ਭਤੀਜਾ ਆ ਮੇਰਾ।
ਤੇ ਇਹਨੂੰ ਵੀ ਛੱਡਣ ਜਾਣਾ ਸਗੋਂ ਕਿਸੇ ਦਿਨ ਕਪੂਰਥਲੇ ਤੋਂ।
ਆਹ ਕਪੂਰਥਲੇ ਚੱਲ ਦਿਨ।
ਤੇ ਚਲੀ ਨਵ ਨਵ ਤੇ ਮੈਂ ਐਨਕਾਂ ਤੋਂ ਬਚੇ ਆ ਸਿਰਫ, ਹਨਾ ਨਵ? ਵੈਰੀ ਗੁੱਡ, ਸੋਡਾ ਹੱਥ ਫਿਰ। ਵੈਰੀ ਗੁੱਡ, ਵੈਰੀ ਗੁੱਡ। ਆਪਾਂ ਦੋਨੋਂ ਐਨਕਾਂ ਤੋਂ ਬਚੇ ਆ, ਬਾਕੀ ਸਾਡੇ ਘਰ ਦੇ ਸਾਰੇ ਜੀ।
ਨਹੀਂ, ਤੁਸੀਂ ਵੀ ਇੱਕ ਲਵਾਈ ਹੁੰਦੀ ਸੀ ਥੋੜੀ ਜੀ, ਸਿਰ ਪੀੜ ਦੀ ਥੋੜੀ ਜਿਹੀ ਲਵਾਈ ਹੁੰਦੀ।
ਉਹਦੇ ਸ਼ੌਂਕ ਨੂੰ ਲਵਾਈ ਸੀ, ਤੇਰੇ ਵਾਂਗੂ ਮਜਬੂਰੀ ਥੋੜਾ ਲਵਾਈ।
ਹਾਂ
ਤੇ ਚਲੋ ਭਲਾ ਆਪ ਹੀ ਦੱਸ ਦਿੱਤਾ ਆਪਾਂ ਵੀ ਜਾਣਾ ਚੱਲੇ ਕਿੱਥੇ ਹਨਾ। ਓ ਨਵ ਸੀਕਰਟ ਰਿਵੀਲ ਹੋ ਗਿਆ।
ਹਾਂ,
ਚਲੋ ਕੋਈ ਨਹੀਂ ਹਨਾ, ਕੋਈ ਗੱਲ ਨਹੀਂ, ਸ਼ੈਰੀ ਨੂੰ ਨਹੀਂ ਪਤਾ ਹੈਗਾ। ਚਲੋ ਚੱਲ ਬਹੁਤ ਬਹੁਤ ਫਿਰ ਚੱਲੀਏ। Jeetan ਡਈ ਆ ਬਾਹਰ ਵਾਲਾ ਦਰਵਾਜ਼ਾ ਲੌਕ ਕਰਨ। ਇਹਨੂੰ ਤੇ ਜ਼ਿੰਮੇਵਾਰੀਆਂ ਨਹੀਂ ਛੱਡਦੀਆਂ, ਤਿੰਨ ਚਾਰ ਜੰਦਰੇ ਮਾਰਨੇ ਪੈਂਦੇ ਆ। ਆਪਾਂ ਸਾਰੇ ਬੈਠ ਜਾਂਦੇ ਆ, ਇਹ ਵਿਚਾਰੀ ਐਂਡ ਤੇ ਆਉਂਦੀ ਆ। ਆ ਜਾਓ ਆ ਜਾਓ, ਵੱਜ ਗਿਆ ਦਰਵਾਜ਼ਾ।
ਚੱਲ ਚੱਲ ਫਿਰ।
ਚਲੋ ਜੀ, ਅੱਜ ਸੀਟ ਚੇਂਜ ਹੋ ਗਈ।
ਚੱਲ ਚੱਲ ਚੱਲ, ਹਾਂ ਕੋਈ ਗੱਲ ਨਹੀਂ, ਮੈਂ ਵੀ ਪਿੱਛੇ ਬੈ- ਪਿਛਲੀ ਸੀਟ ਤੇ ਬਹਿ ਕੇ ਵੇਖ ਲਾਂ ਹਨਾ।
ਹੂੰ ਮਨ ਨਾ ਖਰਾਬ ਹੁੰਦਾ ਪਏ।
ਨਹੀਂ ਹੁੰਦਾ ਮਨ ਹੁਣ ਆਪਣੀ ਗੱਡੀ 'ਚ ਨਹੀਂ ਹੁੰਦਾ।
ਵਾਹ, ਪਹੁੰਚ ਗਏ ਜੀ ਸ਼ਹਿਰ ਕਾਦੀਆਂ। ਬੜਾ ਪੁਰਾਣਾ ਸ਼ਹਿਰ ਆ ਇਹ ਕਾਦੀਆਂ। ਪਿਕਨਿਕ ਪੁਆਇੰਟ ਤੇ ਪਹੁੰਚ ਚੁੱਕੇ ਆ ਬੱਚਿਓ। ਚਲੋ ਮਾਰੋ ਛਾਲਾਂ ਤੇ ਹੋ ਜਾ ਸ਼ੁਰੂ, ਕੱਲਾ ਕੱਲਾ ਜਾਣਾ। ਹਾਂਜੀ, ਕੈਸਾ ਲੱਗਾ ਪਿਕਨਿਕ ਪੁਆਇੰਟ ਹੈ ਮੰਨਤ? ਵਧੀਆ ਨਾ ਹਨਾ? ਵੇਖੇ ਤੈਨੂੰ ਆਖਿਆ ਸਾਫ਼ ਦਿਖੂਗਾ ਇੱਥੇ ਆਣ ਕੇ। ਵੇਖਿਓ ਹੁਣ ਐਨਕਾਂ ਲੱਗ ਜਾਣੀਆਂ ਸਾਰਿਆਂ ਦੇ, ਸਾਫ਼ ਦਿਖਣਾ ਸਾਰਿਆਂ ਨੂੰ।
ਹੁਣ ਵੇਖਣਾ ਸਾਫ਼ ਦੇਖਦਾ।
ਆ ਗਏ ਜੀ ਸਾਰੇ ਐਨਕਾਂ ਲਵਾ ਕੇ। ਇੱਕ ਦੋ ਤਿੰਨ, ਤਿੰਨਾਂ ਜਣਿਆਂ ਨੂੰ ਐਨਕਾਂ ਲੱਗੀਆਂ।
ਅਰੇ ਹੁਣ ਵਾਟਰ ਪਾਰਕ ਚੱਲੀਏ।
ਤੈਨੂੰ ਖੜਦਾ ਵਾਟਰ ਪਾਰਕ ਲੋ ਜਾ।
ਸ਼ਹਿਰ ਆ ਐਨਕਾਂ ਪਹਿਲੀਆਂ ਸੀ ਤਿੰਨ, ਉਹਨਾਂ ਦੀ ਇੱਕ ਇੱਕ ਡੰਡੀ ਟੁੱਟੀ ਸੀ ਤਿੰਨਾਂ ਦੀ, ਇੱਕ ਨਹੀਂ ਬਣੀ, ਦੋ ਬਣ ਗਈਆਂ, ਡੰਡੀਆਂ 'ਚ ਹੀ ਸਰ ਗਿਆ ਇਹਦਾ।
ਅੱਛਾ,
ਤੇ ਮੰਨਤ ਦੀ ਐਨਕ ਨਵੀਂ ਲੱਗੀ ਆ ਤੇ ਇਹਦੀ ਨਜ਼ਰ ਚੈੱਕ ਕਰਾਈ, ਬਿਲਕੁਲ ਠੀਕ ਆ, ਬਿਲਕੁਲ ਠੀਕ ਆ।
ਇਹ ਇਹ ਬਚ ਗਈ ਹੈ।
ਆਂਦੇ
ਸਾਡੇ ਘਰ ਵਿੱਚੋਂ ਸਿਰਫ ਇਹੋ ਹੀ ਆ ਤੇ ਇੱਕ ਮੈਂ ਵਾਂ, ਬਾਕੀ ਸਾਰੇ ਜਿਹੜੇ ਆ ਇਹ ਤਕਰੀਬਨ ਤਕਰੀਬਨ ਅੱਧੇ ਹੀ ਆ।
ਜਿਹੜੀ ਮੇਰੀ ਆ ਉਹ ਮੈਨੂੰ ਫਰੇਮ ਹੀ ਨਹੀਂ ਪਸੰਦ ਆਇਆ।
ਚਲੋ ਕੋਈ ਨਹੀਂ, ਬਾਅਦ 'ਚ ਕਰ ਲਾਂਗੇ ਉਹ।
ਫੇਰ ਕਿਤੇ ਲੈ ਜਾਂਗੇ। ਮੈਂ ਇਹੋ ਜਿਹਾ ਫਰੇਮ ਚਾਹੁੰਦੀ ਆ, ਪਰ ਮੈਨੂੰ
ਤੁਹਾਡੇ ਵਾਸਤੇ ਇੰਨੀ ਗਰਮੀ ਠੰਡੀ ਜਗ੍ਹਾ ਲੱਭੀ ਇੱਕ।
ਕਿਹੋ ਜੀ
ਆਹ ਵੇ ਲਿਖਿਆ
ਇੱਥੇ ਬਹਿ ਜਾ, ਮੇਰੇ ਕੋਲ ਆ ਜਾ,
ਲਾ, ਝੂਠ ਤੇ ਨਹੀਂ ਵੇਖ ਲਾ, ਤਾਂ ਹੀ ਮੈਂ ਇੱਥੇ ਆਇਆ।
ਠੰਡੇ ਥਾਂ ਤੇ
ਖੜਦੀ ਬਰਫ,
ਬਸ ਤਾਂ ਘਰ ਹੈਗੀ ਆ। ਚਲੋ ਫਿਰ ਚੱਲੀਏ, ਘੁੰਮ ਫਿਰ ਲਿਆ ਵਾ ਹੁਣ, ਚਲੋ।
ਚਲੋ ਚਲੀਏ ਫਿਰ, ਤੁਹਾਨੂੰ ਵਧੀਆ ਜਗ੍ਹਾ ਖੜਦੇ ਹੁਣ। ਘੁਮਾ ਫੜਾ ਤਾਂ ਹੁਣ ਕਿਸੇ ਨੇ ਕੋਈ ਸ਼ਿਕਾਇਤ ਨਹੀਂ ਕਰਨੀ।
ਹਾਂ,
ਮੰਨਤ ਲੈਣ ਲੱਗੀ ਗਿਫਟ,
ਮੰਨਤ ਦੀ ਫਰੈਂਡ ਦਾ ਹੈਪੀ ਬਰਥਡੇ ਆ
ਹੈਪੀ ਬਰਥਡੇ। ਚਲ
ਤੇ ਜਿਹਦਾ ਬਰਥਡੇ ਲੰਘ ਗਿਆ ਫਿਰ ਉਹਦਾ ਵੀ ਲੈ ਲਓ, ਗੁੱਸਾ ਕਰੂਗੀ ਵੀ ਮੇਰੇ ਵਾਰੀ ਤਾਂ ਦਿੱਤਾ ਨਹੀਂ।
ਆਨਲਾਈਨ ਮੰਗਾਇਆ ਸੀ ਤੇ ਉਹ ਪਹੁੰਚਿਆ ਨਹੀਂ।
ਹੈਂ, ਆ ਪਹੁੰਚਿਆ ਨਹੀਂ ਉਹਦੇ ਕੋਲ।
ਕੀ ਕੀ ਆਇਆ ਪਸੰਦ
ਆਹ ਕੁੜੀਆਂ ਤੋਂ ਹੈ ਤੇ ਕੁੜੀ ਮੁੰਡਾ ਹੈ? ਕੁੜੀਆਂ ਤੋਂ ਨਹੀਂ ਹੈਗੀਆਂ। ਕੁੜੀਆਂ ਨਹੀਂ ਹੈਗੀਆਂ? ਹਾਂ, ਕੁੜੀਆਂ ਹੀ ਹਾਂ।
ਨਾ? ਤੂੰ ਵੀ ਲੈ ਲਾ ਕੋਈ ਗਿਫਟ। ਨਹੀਂ
ਕੋਈ ਨਹੀਂ, ਕੁੜੀਆਂ ਦੀ ਕਟਿੰਗ ਹੁੰਦੀ ਆ।
ਉਧਰ ਉਹਦੇ ਵਾਲੇ ਕੰਮ ਵੇਖ। ਹਾਂਜੀ ਕਿੱਦਾਂ, ਕੀ ਲੈਣਾ?
ਅੱਛਾ ਜੀ,
ਬੁਲਟ ਲੈਣਾ? ਲੈਨੇ ਕੋਈ ਨਹੀਂ, ਮੇਲੇ ਤੋਂ ਲਾਂਗੇ ਕੋਈ ਨਹੀਂ। ਆਹੋ ਤੇ ਹੋਰ ਵੇ ਸਕੂਟਰੀਆਂ। ਮਨ ਤਾਂ ਵੀ ਠੀਕ ਆ, ਭਾਲੂ ਜਿਹਾ ਚਲਾ ਇਹਨੂੰ।
ਕੱਲੀ ਲਾਈਟ ਹੀ ਚੱਲਣੀ ਇਹਦੇ ਚ? ਇੱਥੇ ਲਾਈਟ। ਹਾਂ, ਇਹ ਸੈੱਲ ਪੈਂਦੇ ਚਾਰ।
ਆਵੇ ਕਿੰਨੀ ਲਾਈਟਾਂ ਜੀ ਤਾਂ
ਅੱਛਾ, ਚਾਰਜ ਹੋਣਾ ਇਹ ਠੀਕ ਹੈ ਫਿਰ। ਹਨਾ, ਸੈੱਲਾਂ ਦਾ ਹੁੰਦਾ ਵੀ ਸੈੱਲ ਮੁੱਕ ਜਾਣ, ਮੁੜ ਕੇ ਦੂਜੀ ਵਾਰੀ ਕੋਈ ਪਵਾਉਂਦਾ ਹੀ ਨਹੀਂ ਆ। ਚਾਰਜ ਹੈ, ਚਾਰਜ ਲਾ ਲੈਂਦੇ।
ਫਾਂਡਾ ਕਿੰਨੇ ਕੱਢਦਾ ਵੇ
ਇਹ 'ਚ ਦੋ ਕੁਆਲਿਟੀਆਂ ਆਉਣਗੀਆਂ। ਆਹ ਕੁਆਲਿਟੀ ਸਪੀਕਰ ਆ।
ਸੇਮ ਹੀ ਹੈ ਤੇ ਥੋੜਾ ਜਿਹਾ ਫਰਕ ਆ।
ਇਹਨਾਂ ਦਾ ਕਿੰਨਾ ਕਿੰਨਾ ਰੇਟ ਆ?
ਇਹ ਬਹੁਤ ਜ਼ਿਆਦਾ ਵੀਰੇ ਤਿੰਨ ਸੌ ਅੱਸੀ, ਇੱਕ ਛੇ ਸੌ,
ਇੱਕ ਛੇ ਸੌ ਤੇ ਇੱਕ ਤਿੰਨ ਸੌ ਅੱਸੀ।
ਤੇ ਇਹਦਾ ਕੀ ਰੇਟ?
ਇਹ ਸਾਢੇ ਛੇ ਸੌ, ਸਾਢੇ ਛੇ ਸੌ।
ਹੂੰ, ਇਹ ਵੀ ਆਵਾਜ਼ ਕੱਢਦਾ ਹੈ ਕਿ ਉਦਾਂ ਹੀ ਲਾਈਟ ਹੀ ਆ?
ਨਹੀਂ, ਲਾਈਟ ਹੀ
ਆਵਾਜ਼ ਕੋਈ ਵੀ ਨਹੀਂ ਕੱਢਦਾ। ਆਹ ਵੀ ਚੀਜ਼ ਉਹਦਾ ਵਧੀਆ ਵਾ, ਕੋਲੇ ਪਏ ਤੇ ਅੱਗ ਅੱਗ ਲੱਗੀ ਹੈ। ਚਾਰਜਿੰਗ ਵਾਲਾ ਪੁਆਇੰਟ ਹੈ, ਵਧੀਆ ਲੱਗਦੀ ਹੈ। ਹੋਇਆ ਸਿਲੈਕਟ ਫਾਈਨਲੀ, ਆਹ ਪਸੰਦ ਆ ਗਿਆ।
ਇੱਕ ਦਾ ਬਰਥਡੇ ਲੰਘ ਗਿਆ ਵਾ ਛੁੱਟੀਆਂ ਦੇ ਵਿੱਚ ਤੇ ਇੱਕ ਦਾ ਬਰਥਡੇ ਜਿਹੜਾ ਵਾ ਉਹ ਹੁਣ ਆਉਣਾ ਛੁੱਟੀਆਂ ਤੋਂ ਬਾਅਦ।
ਅੱਛਾ
ਉਹਦਾ ਗਿਫਟ ਭੇਜਿਆ ਸੀ ਘਰ, ਪਰ ਇਹ ਆ ਵੀ ਉਹ ਵਾਪਸ ਆ ਗਿਆ ਸੀ, ਸੈੱਟ ਨਹੀਂ ਹੋਇਆ ਨਾ ਉਹ, ਫਿਰ ਐਡਰੈਸ ਨਹੀਂ ਸਹੀ ਹੋਇਆ
ਆਹ ਐਡਰੈਸ ਤੇ ਨਹੀਂ ਡਿਲੀਵਰ ਨਹੀਂ ਹੋਇਆ ਐਡਰੈਸ ਤੇ।
ਤੇ ਹੁਣ ਦੋਵਾਂ ਦਾ ਹੀ
ਦੋਵਾਂ ਸਹੇਲੀਆਂ ਦਾ ਕੰਮ ਸਰ ਗਿਆ। ਚਲੋ ਨਾ ਤੇਰੀ ਨੀ ਕੋਈ ਸਹੇਲੀ ਹੈਗੀ? ਹੈ ਹੈਗੀ ਏ?
ਲਾਸਟ ਸਾਲ ਰਹਿ ਗਿਆ ਵਿਚਾਰੀ ਦਾ। ਮੈਂ ਲਾਸਟ ਸਾਲ ਰਹਿ ਗਿਆ ਵਿਚਾਰੀ ਦਾ, ਮੁੜ ਕੇ ਫਿਰ ਇੱਕ ਦੂਜੇ ਨਾਲ ਵਿਛੜੀਆਂ, ਕੀ ਪਤਾ ਕਿੱਥੇ ਕਿੱਥੇ ਜਾ ਕੇ ਇਹਨਾਂ ਨੇ ਜਾਣਾ ਵਾ।
ਤੂੰ ਵੀ ਲੈ ਲਾ ਕਿਸੇ ਵਾਸਤੇ। ਹਾਂ, ਇਹ ਗੱਲ ਤੇ ਹੈਗੀ ਆ, ਲਾਸਟ ਸਾਲ ਹੀ ਆ ਬਾਕੀ।
ਲਾਸਟ ਸਾਲ ਹੀ ਆ, ਫਿਰ ਕੀ ਪਤਾ ਕਦੋਂ ਮੇਲ ਹੋਣੇ ਇਹਨਾਂ ਦੇ।
ਅਸੀਂ ਨਾ ਸ਼ੈਰੀ ਨੂੰ ਡੇ ਆ ਕਹਿਣ ਵੀ ਨਹੀਂ ਲੈਣੀ, ਸਤਾਉਂਦਾ ਬੜਾ ਵਾ ਚੀਜ਼ਾਂ ਵੇਖ ਕੇ। ਪਰ ਸੱਚਾਈ ਇਹ ਆ ਵੀ ਅਸੀਂ ਚੀਜ਼ਾਂ ਵੇਖਣ ਡਏ ਆ, ਗੱਡੀਆਂ, ਟੋਏ ਵੇਖਣ ਡਏ ਆ, ਕੋਈ ਵੀ ਸਮਾਨ ਵੇਖਣ ਡਏ, ਸਾਡਾ ਵੀ ਜੀ ਕਰਦਾ ਵੀ ਆਪਾਂ ਲੈ ਲਈਏ। ਉਹ ਬਚਪਨਾ ਜਿਹੜਾ ਵਾ ਅੰਦਰੋਂ ਜਾਂਦਾ ਨਹੀਂ ਹੁੰਦਾ, ਉਹ ਹਮੇਸ਼ਾ ਰਹਿੰਦਾ ਹੀ ਹੁੰਦਾ ਵਾ, ਭਾਵੇਂ ਜੋ ਮਰਜ਼ੀ ਹੋ ਜਾਏ।
ਓਕੇ ਵਾਲੇ
ਅੱਜ ਵੀ ਕੋਈ ਗੱਡੀ ਵੇਖ ਲਈਏ ਤੇ ਆਪਣੇ ਆਪ ਨੂੰ ਐਕਸਾਈਟਮੈਂਟ ਹੋ ਜਾਂਦੀ ਹੈ ਵੀ ਆਹ ਚੀਜ਼ ਲੈ ਲਈਏ ਆਪਾਂ। ਪਰ ਆਹ ਰੋਕਣ ਦਾ ਸ਼ੈਰੀ ਨੂੰ ਡੇ ਆ ਕਿ ਦਿਲ ਤੇ ਕੀ ਬੀਤਣ ਡਈ ਹੋਊਗੀ ਵੀ ਮੈਨੂੰ ਰੋਕਣ ਡੇ, ਚੀਜ਼ ਨਹੀਂ ਲੈ ਕੇ ਦੇਣ ਡੇ।
ਨਹੀਂ, ਉਹ ਗੱਡੀ ਲੱਗ ਦਿੱਤੀ
ਗੱਡੀ ਲੈ ਕੇ ਦੇਤੀ ਉਹਨੂੰ ਮੈਟਲ ਵਾਲੀ ਉਦੋਂ। ਤੇ ਹੁਣ ਨਾ ਬਹੁਤਾ ਵਾਧਾ ਨਾ ਜਾ, ਕੋਈ ਗੱਲ ਨਹੀਂ ਹੈ, ਪਹਿਲਾਂ ਵੀ ਆਏ ਆ।
ਆ। ਇੱਥੇ ਸ਼ੋਪ ਤੇ ਅਸੀਂ ਅੱਗੇ ਵੀ ਆਏ ਨਾ ਇੱਕ ਵਾਰੀ, ਹਨਾ? ਹਨਾ, ਮੈਂ ਇੱਥੇ ਅੱਗੇ ਵੀ ਆਏ।
ਪਰ ਵੇਖ ਲਾ, ਅਜੇ ਵੀ ਦਿਲ ਕਰਦਾ ਵੀ ਆਹ ਚੀਜ਼ ਲੈ ਲਈਏ, ਹਾਏ ਕਿੱਡੀ ਸੋਹਣੀ ਲੱਗਦੀ ਹੈ। ਭਾਵੇਂ ਕਿ ਉਮਰ ਨਹੀਂ ਹੈਗੀ, ਉਮਰ ਨਹੀਂ ਰਹੀ ਉਹ, ਪਰ ਫਿਰ ਵੀ ਦਿਲ ਅੰਦਰ ਜਿਹੜਾ ਬਚਪਨ ਵਾਲਾ ਸਿਸਟਮ ਜਿਹੜਾ ਅਜੇ ਵੀ ਐਕਟਿਵ ਆ।
ਨਹੀਂ, ਉਮਰ ਕਿਉਂ ਨਹੀਂ ਰਹੀ? ਉਮਰ ਹੈਗੀ ਅਜੇ, ਖੇਡਣ ਮੱਲਣ ਖੇਡਣ ਮੱਲਣ ਦੀ ਉਮਰ ਹੈਗੀ ਆ।
ਨਹੀਂ, ਉਹ ਮਤਲਬ ਉਹ ਉਮਰ ਨਹੀਂ ਰਹੀ, ਮਤਲਬ ਹੁਣ ਵ- ਵੱਧ ਗਏ ਆ। ਪਰ ਇਹ ਆ ਵੀ ਸੱਚਾਈ ਇਹੋ ਹੀ ਆ ਵੀ ਬਚਪਨਾ ਜਿਹੜਾ ਹਮੇਸ਼ਾ ਤੁਹਾਡੇ ਨਾਲ ਹੀ ਰਹਿੰਦਾ, ਉਹ ਕਦੇ ਨਹੀਂ ਮਰਦਾ ਹੈਗਾ, ਅੰਦਰ ਰਹਿੰਦਾ ਰਹਿੰਦਾ ਵਾ। ਬਾਕੀ ਸ਼ੌਪ ਬੜੀ ਸੋਹਣੀ, ਆਪਾਂ ਪਹਿਲਾਂ ਵੀ ਇੱਥੇ ਆਏ ਆ, ਇੱਕ ਵਾਰੀ ਗਿਫਟ ਲੈ ਕੇ ਗਏ, ਉਦੋਂ ਵੀ ਮੰਨਤ ਨੇ ਗਿਫਟ ਲਿਆ ਸੀ ਮੰਨਤ ਵਾਸਤੇ, ਇਹਦੀ ਸਹੇਲੀ ਵਾਸਤੇ। ਅੱਜ ਵੀ ਅਹ, ਇਹਦੇ ਵਾਸਤੇ ਲੈ ਕੇ ਚੱਲੇ ਆ। ਤੇ ਹੈ ਕਾਦੀਆਂ ਸ਼ਹਿਰ ਦੇ ਵਿੱਚ ਹੀ ਆ। ਤੁਸੀਂ ਵੀ ਜੇ ਕਿਸੇ ਨੇ ਆਉਣਾ ਹੈਗਾ, ਜ਼ਰੂਰ ਆ ਕੇ ਤੇ ਦੇਖ ਲਿਓ ਇੱਕ ਵਾਰੀ। ਤੇ ਸਾਰਾ ਸਮਾਨ ਬੜਾ ਵਧੀਆ ਵਾ ਤੇ ਰੇਟ ਵੀ ਬਿਲਕੁਲ ਵਾਜਬ ਜਾਇਜ਼ ਆ, ਬਹੁਤ ਵਧੀਆ ਲੱਗਾ ਆਣ ਕੇ। ਸ਼ੈਰੀ ਨੂੰ ਆਹ ਚੀਜ਼ ਪਸੰਦ ਆ ਗਈ। ਸ਼ੈਰੀ ਬਣਾ ਕ- ਕਰ ਗੋਲ।
ਠੀਕ ਹੈ,
ਵਾਓ।
ਇਹ 'ਚ ਸੈੱਲ ਪੈਂਦਾ ਨਾ?
ਨਹੀਂ, ਪਤਾ ਨਹੀਂ ਸਾਰੇ ਪਾਤੇ,
ਇੱਥੇ ਸੈੱਲ ਪੈਂਦਾ ਜੀ? ਨਹੀਂ, ਸੈੱਲ ਪਏ ਆ। ਅੱਛਾ,
ਹੁਣ ਨਹੀਂ ਪੈਣਾ।
ਜਦੋਂ ਪਾਊਗਾ ਨਾ ਫੇਰ ਹੀ ਉਹ
ਹਾਂ, ਫੇਰ ਹੀ ਕਰਦੀ। ਚੱਲ ਆ ਲੈ ਤੂੰ।
ਹੋ ਗਿਆ, ਪੈ ਗਿਆ, ਪੈ ਗਿਆ, ਪੈ ਗਿਆ, ਪੈ ਗਿਆ।
ਚੱਲ ਹਾਂ, ਵੈਰੀ ਗੁੱਡ। ਇਹ ਲੈ ਲਾ ਤੂੰ, ਗੱਡੀ ਰਹਿਣ ਦੇ।
ਪੈ ਗਿਆ ਇੱਕ ਪੈ ਗਿਆ।
ਇੱਕ ਗਿਫਟ ਲੈਣਾ ਇਹੀ, ਇੱਕ, ਦੋ ਤੇ ਤਿੰਨ, ਚਾਰ, ਪੰਜ ਗਿਫਟ ਲਏ ਆ।
ਗੱਡੀ ਨਹੀਂ, ਐਵੇਂ
ਇੱਕ ਗਿਫਟ ਲੈਣ ਉਤਰੀ ਹੈ।
ਅਭੀ ਬੋਰ ਹੋ ਜਾਣਾ ਯਾਰ ਖੇਡ ਖੇਡ ਕੇ, ਬੋਰ ਹੋ ਜਾਣਾ ਖੇਡ ਖੇਡ ਕੇ।
ਨਹੀਂ ਨਹੀਂ, ਗੱਡੀ ਪੁੱਤ ਰਹਿਣ ਦੇ, ਗੱਡੀ ਰਹਿਣ ਦੇ, ਇੱਕ ਚੀਜ਼ ਲੈਣੀ ਹੈ। ਬੋਰ ਹੋ ਜਾਣਾ ਤੇ ਉਹਨਾਂ ਵੀ ਬੋਰ ਹੀ ਹੋ ਜਾਣਾ ਵਾ।
ਨਹੀਂ ਖੇਡਦੇ।
ਕੋਈ ਨਹੀਂ, ਤੈਨੂੰ ਕ- ਖੜਾਂਗੇ ਪੈਲੀਆਂ 'ਚ।
ਮੇਰੀ ਗੱਲ ਸੁਣ, ਇਹਨਾਂ ਦਾ ਬੋਰ ਹੋਇਆ ਨਾ ਕਿਤਨੇ ਰਹਿ ਗਿਆ ਜੀ। ਮੰਮੀ ਦਾ ਬੋਰ ਹੋ ਗਿਆ ਮੈਨੂੰ ਹੁਣ ਹੈ, ਮੰਮੀ ਦਾ ਬੋਰ ਹੋ ਗਿਆ।
ਮੰਮੀ ਵਟਾ ਦੋ। ਚਲੋ ਚਲੀਏ। ਪਹੁੰਚ ਗਏ ਜੀ ਹਰਚੋਵਾਲ। ਇਹਨਾਂ ਨੂੰ ਆਖਿਆ ਵੀ ਤੁਹਾਨੂੰ ਚਲੋ ਪੀਜ਼ਾ ਖਵਾ ਕੇ ਲਿਆਉਂਦੇ ਆ। ਨਵੀਂ ਸ਼ਾਪ ਖੁੱਲੀ ਆ ਇੱਥੇ, ਸ਼ੂਟ ਵੀ ਹੋਇਆ ਇੱਕ ਵਾਰੀ ਤੇ ਸਾਡੇ ਹਰਚੋਵਾਲ ਵਿੱਚ ਆ।
ਅਰੇ ਚਾਚੀ ਨਹੀਂ ਆਈ।
ਚਲੋ ਹੈ ਹੋਇਆ ਇੱਥੇ ਤੇ ਪੱਕਾ ਡਈਆਂ ਵਾ ਕੋਸ਼ਿਸ਼ ਕਰਨ।
ਕਿਹੜੀ ਵੀਡੀਓ ਦਾ ਨਾਮ ਸ਼ੂਟ? ਕਿਹੜਾ ਪੀਜ਼ਾ ਪਸੰਦ ਆਇਆ?
ਨਾ ਉਹਦੀ ਮਰਜ਼ੀ ਨਾਲ ਦੱਸ ਕਿਹੜਾ। ਹੱਸ ਕੇ ਵਿਖਾਤਾ ਇਹਨਾਂ ਉਹਨੇ।
ਹੂੰ
ਰਾਜਾ ਭਾਜੀ ਤੁਸੀਂ ਹੈ ਇੱਥੇ ਬਹਿਣਾ ਵਾ।
ਜੋ ਮਿਲੇਗਾ ਆਪਾਂ। ਪੀਜ਼ਾ ਖਾਓ, ਪੀਜ਼ਾ।
ਨਿਆਣੇ ਦੀ ਸੇਵਾ ਕਰਦੀ ਹੈ। ਮੈਂ ਕਿਹਾ ਛੁੱਟੀਆਂ ਕੱਟ ਕੇ ਚੱਲੇ ਆ ਮਹੀਨਾ।
ਆਹੋ, ਛੁੱਟੀਆਂ ਦਾ ਲਾਸਟ ਦਿਨ ਵਾ ਨਾ, ਦੋ ਕੁ ਦਿਨ ਰਹਿ ਵੇ, ਇੰਤਜ਼ਾਰ ਨਹੀਂ ਹੋਇਆ ਵੀ ਇਹਨਾਂ ਨੂੰ ਹਜੇ ਨਹੀਂ ਮਿਲਿਆ ਤੇ ਡੀਕ ਹੀ ਲਈਏ ਕਿਸੇ ਨੂੰ।
ਨਾ ਹੈਪੀ, ਚੱਲ ਸ਼ੈਰੀ ਇੱਧਰ ਡੀਕਣ ਦੇ ਅਜੇ।
ਕੋਈ ਨਹੀਂ, ਜਦੋਂ ਕੋਲ ਹੈਗਾ ਹੋਣਾ ਨਾ, ਤੁਸੀਂ ਫ੍ਰੀ ਹੋ ਕੇ ਖਾਣਾ ਫਿਰ ਫਿਰ ਤੁਸੀਂ ਮੂੰਹ ਵੱਲ ਵੇਖਿਓ ਸਾਡੇ ਹਨਾ।
ਤੁਸੀਂ ਮੁ- ਤੁਸੀਂ ਮੁਕਾ ਲੈਣਾ, ਤੁਸੀਂ ਫਿਰ ਮੂੰਹ ਵੱਲ ਵੇਖਿਓ, ਕੋਈ ਨਹੀਂ।
ਚਲੋ ਜੀ, ਹੋ ਗਈ ਸਮਾਪਤੀ, ਹੁਣ ਚੱਲੀਏ ਫਿਰ। ਛੁੱਟੀਆਂ ਦੇ ਨਾਲ ਨਾਲ ਲਾਸਟ ਲਾਸਟ ਛੁੱਟੀਆਂ 'ਚ ਪਾਰਟੀ ਹੋ ਗਈ ਹੈ ਨਾ। ਸਾਰੀ ਲੋਕੇਸ਼ਨ ਬਹੁਤ ਵਧੀਆ, ਪਹਿਲੀ ਵਾਰੀ ਆਏ ਆ ਇੱਥੇ ਤੇ ਬਹੁਤ ਵਧੀਆ ਲੱਗਾ ਏ।
ਆਇਆ ਬੜਾ।
ਹਾਂਜੀ, ਮੈਂ ਅੱਗੇ ਆਖਿਆ ਮੈਂ ਪਹਿਲੀ ਵਾਰੀ ਆਏ ਆ ਤੇ ਬਹੁਤ ਟੇਸਟੀ ਸਭ ਕੁਝ ਤੇ ਵਧੀਆ, ਲੋਕੇਸ਼ਨ ਵੀ ਵਧੀਆ ਵਾ।
ਉਹ ਨਾ ਸਾਡੇ ਹਰਚੋਵਾਲ ਵਿੱਚ ਇਹ ਪਹਿਲੀ ਬ੍ਰਾਂਚ ਹੀ ਸਕਾਈਲਾਈਟ ਵਾਲਿਆਂ ਦੀ, ਤੇ ਜਿੱਦਾਂ ਕਿਸੇ ਨੇ ਆਰਡਰ ਕਰਨਾ ਹੋਏ, ਘਰ ਹੋਮ ਡਿਲੀਵਰੀ ਵੀ ਹੈਗੀ ਆ।
ਹਾਂ,
ਬਾਹਰੋਂ ਕਿਸੇ ਨੇ ਆਰਡਰ ਕਰਨਾ ਹੋਏ, ਮਤਲਬ ਕਿਸੇ ਨੇ ਆਪਣੀ ਫੈਮਿਲੀ ਵਾਸਤੇ ਸਰਪ੍ਰਾਈਜ਼ ਕਰਨਾ ਹੋਏ, ਉਹਦੇ ਵਾਸਤੇ ਵੀ ਹੈਗਾ ਵਾ। ਤੇ ਵਧੀਆ ਲੱਗਾ। ਅਸੀਂ ਇੱਥੇ ਪਹਿਲੀ ਵਾਰੀ ਆਏ ਆ, ਪਹਿਲਾਂ ਇੱਕ ਵਾਰੀ ਸ਼ੂਟ ਇੱਥੇ ਹੋ ਚੁੱਕਾ ਵਾ। ਤੇ ਵਧੀਆ ਜਗ੍ਹਾ ਵੀ ਵਧੀਆ ਵਾ, ਸਟਾਫ ਵੀ ਬਹੁਤ ਵਧੀਆ ਵਾ ਤੇ ਰੇਟ ਵੀ ਬਿਲਕੁਲ ਠੀਕ ਹੈ। ਵਧੀਆ ਲੱਗਾ, ਵਧੀਆ ਲੱਗਾ ਹਨਾ।
ਵਧੀਆ ਲੱਗਾ। ਚਲੋ ਫਿਰ,
ਚੱਲ ਨਿਆਣਿਆਂ ਦੀ ਛੁੱਟੀਆਂ ਜਿਹੜੀਆਂ ਕੰਪਲੀਟ ਹੋ ਗਈਆਂ ਤੇ ਅੱਜ ਇਹਨਾਂ ਨੂੰ ਲੈ ਕੇ ਆਏ ਤੇ ਨਿਆਣੇ ਵੀ ਖੁਸ਼ ਹੋ ਗਏ।
ਚਲੋ ਠੀਕ ਆ, ਓਕੇ ਬਾਏ।